ਬੂਹੇ ਬੈਠੀ ਜੰਜ ਇਹਨੂੰ ਕੁੜੀ ਦੇ ਕੰਨ ਉਹ ਗੱਲ ਮੰਮੀ ਹੁਣਾਂ ਨਾਲ ਬਣੀ ਬੈਠੀ।
ਤੇ ਜੇ ਇਹਦੀ ਮਾਂ ਬੇਬੀ ਸੀਟ ਲੈ ਕੇ ਨਾ ਆਈ ਗੱਡੀ 'ਚ ਰਖਾ ਕੇ।
ਇਹਨੂੰ ਉਹਨਾਂ ਨੇ ਜਮਾ ਕਰ ਲੈਣਾ।
ਪੈਨਸਲਾ ਭੇਜ ਦਿਓ ਆ ਆ 2.5 ਕਿਲੋ ਦਾ ਹੀ ਆ।
ਰੱਬਾ
ਰੋਤੇ ਡਿੱਗੀ ਜਾਂਦਾ ਗਰਮੀ ਇੰਨੀ ਆ। ਖੜ ਜਾ ਫਿਰ ਤੋਂ 2 ਮਹੀਨਿਆਂ ਬਾਅਦ ਹੀ ਮੱਝਾਂ ਕੇ ਖਲੋਣਾ ਆਣ ਕੇ। ਜੀ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਦੇ ਵਲੌਗ ਦੇ ਵਿੱਚ ਦੱਸ ਦਈਏ ਕਿ ਹੁਣ ਜਿਹੜੇ ਕੱਲ ਟੇਚੀ ਲੈ ਕੇ ਆਂਦੇ ਸੀ ਸਮਾਨ ਪੈਕ ਕਰ ਦਈਏ ਮੰਮੀ ਹੁਣਾਂ ਦਾ ਫਿਰ ਇਹਨਾਂ ਨੇ ਜਾਣਾ ਸਮਾਨ ਪੈਕ ਕਰਕੇ ਰੱਖਿਆ ਹੋਵੇ ਤੇ ਵਧੀਆ ਗੱਲ ਆ।
ਕਹਿੰਦੇ ਭਾਵੇਂ ਕਿਹੜੀ ਗੱਲ ਹੋਈ ਪਈ ਆ?
ਕਿਹੜੀ ਗੱਲ ਹੋਈ ਪਈ ਆ?
ਆਹਾ
ਹਾਂ ਹੁਣ ਸੁਣਾ ਸੁਣਾ ਮੈਂ ਦੱਸਦੀ ਇਹਨੂੰ ਕਹਿਣਾ ਨੀ ਉਹਦਾ ਅਹ ਬੂਹੇ
ਕੀ
ਬੂਹੇ ਬੈਠੀ ਜੰਜ ਮੈਨੂੰ ਕੁੜੀ ਦੇ ਕੰਨ।
'ਚ- ਬੂਹੇ ਬੈਠੀ ਜੰਜ ਇਹਨੂੰ ਕੁੜੀ ਦੇ ਕੰਨ ਉਹ ਗੱਲ ਮੰਮੀ ਹੁਣਾਂ ਨਾਲ ਬਣੀ ਬੈਠੀ ਆ। ਜੰਜ ਇਹਨਾਂ ਦੀ 11 ਵਜੇ ਤਿਆਰ ਆ ਆਸਟ੍ਰੇਲੀਆ ਨੂੰ ਤੇ ਇਹਨਾਂ ਨੇ ਹਜੇ ਸਮਾਨ ਦੀ ਪੈਕਿੰਗ ਹੀ ਨਹੀਂ ਹੋਈ। ਹਜੇ ਇੱਕ ਟੇਚੀ ਨਵਾਂ ਹੁਣ ਲਿਆਂਦਾ ਵੀ ਜਿਹੜਾ ਸਮਾਨ ਵੱਧ ਗਿਆ ਮੈਡਮਾਂ ਦਾ।
ਸਮਾਨ ਦੇ ਹੁਣ ਪੈਕਿੰਗ ਕਰਾਂ ਚੱਲ ਕੋਈ ਨਹੀਂ ਵੱਧ ਗਿਆ ਸਮਾਨ ਤੇ ਕਰ ਦੇਣਾ ਸੈੱਟ। ਇਹ ਚ ਕਿਹੜੀ ਵੱਡੀ ਗੱਲ ਆ?
ਇਹ ਮੰਮੀ ਨੇ ਹੀ ਦੱਸਿਆ ਸੀ ਇਹਨਾਂ ਨੂੰ।
ਨਹੀਂ ਬੈਗ ਤੋਲ ਲੈਣੇ ਸੀ ਸਾਰੇ 27 27 ਕਿਲੋ ਦੇ ਆ।
ਨਾ ਅਸੀਂ ਘਟਾਤਾ 20 20 ਕਿਲੋ ਵਾਲੇ ਵੱਡੇ ਸੀਗੇ ਵੀ 7 7 ਵਾਲੇ ਉਹ 17 18 ਵਾਲੇ ਤੇ 20 ਕਿਲੋ ਵਾਲੇ ਤੇ ਜਿਹੜੇ ਦੂਜੇ ਆ ਉਹ ਤੁਸੀਂ
17 18 ਕਿਲੋ ਕੀਤਾ ਵਾ।
ਉਹ 6 ਕਿਲੋ ਬਣ ਗਈ
ਤੋਲ ਲਓ ਇੱਕ ਵਾਰ ਸਾਰੇ ਜਣੇ ਤੋਲ ਕੇ
ਉਹ ਵੇ ਉਹ ਪਿਆ ਉਹ ਦੂਜਾ ਅ, ਕੰਡਾ ਜਿਹਾ ਜਿਹੜਾ ਇਹਨਾਂ ਨੇ ਉਹ ਤੋਲਣ ਵਾਲਾ।
ਤੇ ਉਹਦੇ ਨਾਲ ਹੀ ਤੋੜ ਤੋੜ ਕੇ ਰੱਖੇ ਆ।
ਉਹਦੇ ਨਾਲ ਹੀ ਤੋਲਾਂਗੇ ਪਤਾ ਲੱਗ ਜੂ ਤੇਰੀਆਂ ਬਾਹਾਂ 'ਚ ਕਿੰਨਾ ਜ਼ੋਰ ਆ ਤੂੰ ਹੀ ਤੋਲਣਾ ਸਾਰਾ ਵਜਨ ਗੁੱਗੂ ਨਹੀਂ ਨਿੱਕਾ ਤੋਲੇਗਾ।
ਆਹੋ ਗੱਗੂ ਨੇ ਤੋਲਣੇ ਅੱਜ ਗੱਗੂ ਤੋਲੇਗਾ। ਮੈਂ ਵੀ ਨਿੱਕਾ ਤੋਲੇਗਾ ਨਿੱਕੇ ਨੇ ਕੀ ਗੱਲ ਏ?
ਨਿੱਕਾ ਹੀ ਤੋਲੂਗਾ ਮੋਟਾ ਤੋਲੂ ਮੋਟਾ
ਗੱਗੂ ਨਹੀਂ ਤੋਲਣਗੇ। ਤੋਲ ਦਿਓ ਗੱਗੂ ਟਾਈਮ ਨਾਲ ਸਾਰੇ ਬੈਗ। ਆ ਆ ਸਰਾਣੇ ਵੀ ਜਾਣੇ ਆ।
ਹਾਂ ਇਹ ਚਾਦਰਾਂ
ਸਰਾਣੇ ਨਹੀਂ ਚਾਦਰ ਆ ਬੈੱਡ ਸ਼ੀਟ
ਓਏ ਓ ਰੱਬਾ।
ਬੈੱਡ ਸ਼ੀਟਸ ਜਾਣੀਆਂ
ਉਹ ਬਰਫ
ਵੈਕਿਊਮ ਕਰਾਉਣੇ ਸੀ ਇਹ ਵੀ ਫੇਰ।
ਆ ਕੰਡਾ ਕੁੰਡਾ ਨਹੀਂ ਲਿਆਂਦਾ।
ਹਾਂ।
ਇਹ ਹਰਮਨ ਲਿਆਈ
ਤੇ ਆਪਣੇ ਕੋਲ ਵੱਡਾ ਹੈ ਡਿਜੀਟਲ
ਉਹ ਨਹੀਂ ਇਹ ਤਾਂ ਇਹ ਜਿਹੜਾ ਉੱਥੇ ਤੋਲਦੇ ਇੰਟਰਨੈਸ਼ਨਲ ਵਾਲੇ ਉਹ ਆਏ
ਇਹ ਦੂਜਾ ਕੰਡਾ ਲਿਆਂਦਾ।
ਦੂਜਾ ਕੰਡਾ ਇਹ।
ਉਧਰੋਂ ਇੱਕ ਜਣਾ ਮਾਮੇ ਦੇ ਨਾਲ ਵੀਡੀਓ ਬਣਦਾ
ਤੇ ਪ੍ਰਭ ਏਕਮ ਨੂੰ ਵੀ ਤੋਲੋ।
ਪ੍ਰਭ ਆ ਘੁਮਾ
ਪ੍ਰਭ ਉਹ ਘੁਮਾ ਉਹ ਹੈਲਪ ਕਰਾ ਜਾਣਾ ਨਹੀਂ ਤੂੰ। ਲੇਟ ਹੋਈ ਜਾਂਦੇ ਆ।
ਆੜ ਇਹਨੂੰ ਕੰਡੇ ਨੂੰ ਛੱਡ ਕੰਡੇ ਨੂੰ ਕੀ ਕਰਾਉਣਾ ਈ?
ਪ੍ਰਭ ਲਈ ਹੁਣ ਜੇ ਤਾਂ ਹੁਣ ਇਹ ਇਹਦੀ ਹੁਣ ਉੱਥੇ ਹਾਈਟ ਘੱਟ ਹੋਈ ਤੇ ਪ੍ਰਭ ਲਈ ਹੁਣ ਲੱਗਣੀ ਆ ਬੇਬੀ ਸੀਟ।
ਇਹਨੂੰ ਘੁਮਾ ਐ।
ਤੇ ਜੇ ਇਹਦੀ ਮਾਂ ਬੇਬੀ ਸੀਟ ਲੈ ਕੇ ਨਾ ਆਈ ਗੱਡੀ 'ਚ ਰਖਾ ਕੇ ਇਹਨੂੰ ਜਮਾ ਕਰ ਲੈਣਾ ਉੱਥੇ।
ਇਹਨੂੰ ਉਹਨਾਂ ਨੇ ਜਮਾ ਕਰ ਲੈਣਾ ਏਅਰਪੋਰਟ
ਆਏ
ਕਰ ਲੈਣਾ
ਤੇ ਜਿੰਨਾ ਚਿਰ ਉਹਨੂੰ ਫਿਰ ਮਿਲੀ ਨਾ ਸੀਟ ਉਹਨਾਂ ਚਿਰ ਫਿਰ ਇਹਨੇ ਉੱਥੇ
ਆਏ
ਪ੍ਰਭ ਨੂੰ ਸਮਝਾਵਾਂਗੇ ਪ੍ਰਭ ਵੇਖ ਕੇ
ਹੀ ਜਮਾ ਰਹਿਣਾ।
ਉਹ ਕਹਿੰਦੀ ਵਧੀਆ ਮੈਂ ਹੋਟਲ 'ਚ ਰਹੂੰਗੀ ਮੈਂ ਹੋਟਲ ਗੰਦਾ ਤਾਂ ਨਹੀਂ ਹੁੰਦਾ ਉੱਥੇ ਸਾਫ਼ ਹੀ ਹੁੰਦਾ।
ਫੇਰ ਇਹ ਸਾਡੇ ਨਾਲ ਤਾਂ ਨਹੀਂ ਨਾ ਜਾ ਸਕਦੀ।
ਇਹ ਲੇਟ ਪਹੁੰਚੂਗੀ ਘਰੇ।
ਏਕਮ ਲਈ ਤਾਂ ਬੇਬੀ ਸੀਟ ਉਹਨਾਂ ਨੇ ਕਰ ਲਈ ਆ।
ਇੱਕ ਬੇਬੀ ਸੀਟ ਤਾਂ ਮਿਲ ਗਈ ਏਕਮ ਨੂੰ ਚੜਾ ਦਾਂਗੇ ਉੱਤੇ। ਹੋਰ।
ਤੂੰ ਫਿਰ ਵੱਡੀ ਆ ਉਹ ਤੂੰ ਨਿੱਕੀ ਜਵਾਕੜੀ ਆ ਤੇਰੇ ਤੇ ਜ਼ਿੰਮੇਵਾਰੀ ਸਾਰੀ ਹੁਣ।
ਇੱਕ ਬੇਬੀ ਬੇਬੀ ਸੀਟ ਦਾ ਤੇ ਇੰਤਜ਼ਾਮ ਉਹਨਾਂ ਨੇ ਕਰ ਲਿਆ।
ਆ 4 ਕਿਲੋ ਹੀ ਆ ਤੇ 4 ਕਿਲੋ ਆ ਹੋ ਗਿਆ। 8 ਕਿਲੋ ਤਾਂ ਹੁਣ ਬਾਕੀ ਕਿੰਨਾ ਰਹਿ ਗਿਆ ਤੇ ਕਿਤਾਬਾਂ ਤੇ ਉਹ ਤੋਂ ਬਿਨਾ
ਕਿਤਾਬਾਂ ਵੀਰੇ ਕਿਤਾਬਾਂ
ਇਹ 8
ਰਹਿ ਗਿਆ।
ਆ ਵੀ ਆ ਬਣ ਹੀ ਜਾਣਾ ਵੀਰੇ 18 ਕਿਲੋ ਬਣ ਹੀ ਜਾਣਾ ਵੀਰੇ ਪਿੱਠ ਤੋਂ ਦੇ
ਤੇ ਆ ਪੌਣੇ 3 ਕਿਲੋ ਆ ਆ। 11 ਤੇ
ਪ੍ਰਭ ਘੁਮਾ ਵੀ ਮਾਮਾ ਕੱਲਾ ਹੀ ਲੱਗਾ ਪਿਆ ਵਿਚਾਰਾ।
ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ, ਘੁਮਾ ਦੇ।
ਹੁਣ ਘੁਮਾਇਆ ਵੀ ਨਹੀਂ ਜਾਂਦਾ ਤੇਰੇ ਤੋਂ।
ਤੇ ਆਪਾਂ ਉਹ ਵੀ ਰੱਖਣਾ।
ਬੁੱਕਸ
ਇਹ ਬੁੱਕਸ ਲੈ ਕੇ ਆਏ ਏਕਮ ਆਪਦੀਆਂ ਦੋਵੇਂ ਭੈਣਾਂ ਦੀਆਂ।
ਜਾਂ ਬੁੱਕਸ ਲਿਆਓ ਪੁੱਤ ਕਿੱਥੇ ਆ
ਪਹਿਲੋਂ ਐਂਡ 'ਚ ਤਾਂ ਵੇਹੂਗੀਆਂ ਤੇ ਫੇਰ ਹੀ ਭਰਾਂਗੇ।
ਜਿਹੜੇ ਜ਼ਰੂਰੀ ਜ਼ਰੂਰੀ ਹੁਣ ਇੱਥੇ ਰੱਖਣੀ ਸੀ ਉਹ ਲੈ ਕੇ ਆਏ।
ਵੱਡੇ ਅੱਖਰਾਂ ਨਾਲ ਹੀ ਭਰਨਾ ਸਾਰਾ।
ਘੁਮਾ ਦੇ ਘੁਮਾ ਦੇ ਘੁਮਾ ਦੇ
ਆਹ ਤਾਂ ਵੱਡੇ ਅੱਖਰਾਂ ਆਹ ਤੁਹਾਡਾ ਪਾਸਪੋਰਟ ਨੰਬਰ ਸਾਰਿਆਂ ਦੇ ਅਲੱਗ ਅਲੱਗ।
ਬਸ ਬਸ ਛੱਡ
ਆਹ ਦੋ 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 ਪੇਜ ਤੁਹਾਨੂੰ ਮਿਲਣਗੇ ਆਹ ਵੀ
ਮੋਟੇ ਢਿੱਲੇ ਜਿਹੇ ਵਲੀ ਇਹਨਾਂ ਦੋਨਾਂ ਤੋਂ
ਕਰਨੇ ਸੈਮ।
ਤੁਸੀਂ ਕੀ ਤੋਲਣਾ
ਚੱਲ ਸਾਰਿਆਂ ਤਾਂ ਸਹੀ ਛੇ ਦੱਸਦੀਆਂ ਆਈ।
ਆ ਵੀ
ਹਾਂਜੀ।
ਇਹ ਜਾ ਸਕਦਾ ਵਾ?
ਤਾਂ ਭਾਂਡੇ ਹੀ ਆ।
ਬਿਸਕੁਟ ਨਹੀਂ ਜਾਣੇਗੇ।
ਜਾਣੇ ਆ 2.5 ਕਿਲੋ ਹੀ ਆ।
ਆ ਪੈਨਸਲਾਂ ਭੇਜੀਏ
ਆ ਆ ਵੇ ਪੈਨਸਲਾਂ ਭੇਜ ਦਿਓ। ਆ ਆ ਤਾਂ 2.5 ਕਿਲੋ ਦਾ ਹੀ ਆ।
ਨਹੀਂ 2.5 ਕਿਲੋ 2.5 ਐਲਬੀਐਸ ਆ।
ਐਲਪੀਐਸ ਮਤਲਬ?
ਐਲਬੀਐਸ ਜਿਹੜਾ ਯੂਕੇ ਦਾ weight ਆ ਪਾਉਂਡ ਚ।
ਅੱਛਾ ਮੈਂ ਇਹਨੂੰ ਯੂਨਿਟ ਚ ਕਰਾਂ?
ਯੂਨਿਟ ਚੇਂਜ ਕਰੋ ਇਹਦੀ ਕੇਜੀ ਚ ਯੂਨਿਟ ਕਰੋ।
ਕੇਜੀ ਚ ਕਰਤਾ।
ਇੱਕ ਆ ਆ ਬੈੱਡ ਸ਼ੀਟ ਭੈਣੇ ਆਹੀ ਬਸ ਦੇਖੋ।
ਮੈਂ ਵੇਖ ਤੋਲਦਾ
ਹਾਂਜੀ ਇਹ ਇਹ ਰਜ਼ਾਈ ਇਹੀ ਬਸ।
5 ਕਿਲੋ 60 ਗ੍ਰਾਮ ਆ 600 ਗ੍ਰਾਮ।
ਇਹ ਜਾਈ
ਫੜ ਲੈਣਾ ਫੜ
ਹੂੰ
ਤੇ 7 ਕਿਲੋ ਦਾ ਹੈ?
ਆ ਫੜ
ਹਾਂ।
ਪ੍ਰਦੀਪ ਭੈਣੇ ਇੱਧਰ ਦੇਖੋ ਹੋਰ ਕੀ ਆ ਇਹਦੇ ਵਿੱਚ
ਇਹਨੂੰ ਪੈਕ ਕਰਨਾ ਆਉਂਦਾ ਜਿਹਨੂੰ ਲਾਤਾ ਆ ਵੇ ਕੀ ਕੀ ਇੱਧਰ ਆ ਰਜਾਈ ਸੱਟ ਦੀ ਵਿੱਚ ਗੁਰਦੀਪ।
ਸੰਦੀਪ ਵੇਖ ਲੈ ਹੋਰ ਕੀ ਆ। ਆ ਲੜੀ ਜਾਂਦੇ ਆ ਇਹ ਤਾਂ ਜਾਂ ਮੰਮੀ ਆ ਲੜੀ ਜਾਂਦੇ ਆ।
ਭੈਣੇ ਆ ਮੜਾ ਜਾ ਬਸ ਬਾਅਦ ਚ ਕਰਿਓ ਗੱਲਾਂ ਮੇਰੀ ਮੇਰੀ
ਸ਼ਹਿਰ ਚੱਲੀ ਆ ਸਮਾਨ ਮੰਗਾਓ ਕਹਿੰਦੀ ਪਈ ਆ। ਉਹ ਵੀ ਪਾਉਣਾ ਵੀਰੇ ਉਹ
ਮੰਮੀ ਆ ਲੜੀ ਜਾਂਦੇ ਤੂੰ ਤਾਂ ਅਜੇ।
ਨਹੀਂ ਤੇ ਅਜੇ ਤਾਂ ਮੈਂ ਘਰੋਂ ਤੁਰੀ ਵੀ ਨਹੀਂ ਗੀ।
ਹਾਂ।
ਤੇ ਹੁਣੇ ਹੀ ਸਿਰ ਪਾੜਨ ਤੇ ਹੋਏ ਇੱਕ ਦੂਜਾ ਤੇ 2 ਮਹੀਨੇ ਤੁਸੀਂ ਕਿਵੇਂ ਕੱਢਣੇ ਆ?
ਇਹ ਦੋਵੇਂ ਭਰਾ ਹੀ ਲੜੀ ਜਾਂਦੇ ਆ।
ਬਸ।
ਐਵੇਂ ਰੋਤੇ ਡਿੱਗੀ ਜਾਂਦਾ ਗਰਮੀ
ਰੱਬ
ਹੁਣ ਹਟਦੇ ਨਹੀਂ ਨਾਲੇ ਕਹੀ ਜਾਂਦੇ
ਇੰਨੀ ਆ। ਹੁਣ
ਨਹੀਂ ਵੀ ਅਜੇ ਤਾਂ ਮੈਂ ਤੁਰੀ ਵੀ ਨਹੀਂ ਉੱਥੇ ਵੀ ਨਹੀਂ ਹੋਈ ਅਜੇ ਤਾਂ ਮੈਂ ਦਵਾਈ ਲੈਣ ਨਹੀਂ ਪਹੁੰਚੀ ਗੀ।
ਘੁਮਾ ਹਲੇ ਤੂੰ
ਸੀਰੀਅਸ ਹੋ ਕੇ ਸੌਂਦੇ ਨਹੀਂ ਮਾਤਾ ਗੱਲ ਇਹ ਦੇਖੋ
ਪੈਕ ਹੋਏ ਪਏ ਦੋ।
ਘੁਮਾ ਇਹਨੂੰ ਐਵੇਂ
ਇਹ ਕੀ ਆ?
ਇਹ ਉਹ ਉਹਦੇ ਵਿਆਹ ਦੀਆਂ ਵਾ।
ਦੋ ਪੈਕਿੰਗ ਡਨ ਆ।
ਘੁਮਾ ਦੇ ਹਲੇ ਨਾ ਤੇਜ਼ੀ ਨਾਲ ਤੇਜ਼ੀ ਨਾਲ ਘੁਮਾ ਦੇ
ਇਹੋ ਕੁਛ ਹੀ ਮਗਰੋਂ ਵੀ ਕਰਦੇ ਰਿਹਾ ਕਰਨਾ ਵੀ ਇਹੋ ਕੁਛ ਹੀ ਮਗਰੋਂ ਕਰੀ
ਹੋਰ ਇਹੀ ਕੁਛ ਕਰਨਾ
ਹਲੇ
ਤੇ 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 ਇਹ ਤੋਂ ਬੜਾ ਕੁਝ ਹੋਰ।
ਇਹਨਾਂ ਨੇ।
ਕਾਕਾ ਹੋਰ ਆ ਗਿਆ।
ਕਾਪੀਆਂ ਪਾਤੀਆਂ ਡਾਨਾ ਕਾਪੀਆਂ ਯੈਸ
ਕਿਤਾਬਾਂ ਪਾ ਦੀਆਂ?
ਇਹ ਕਾ ਭੁੱਖੜ ਆ
ਜਿਮ ਬॉय
ਯੈਸ ਡਨ ਚੱਲ ਚੱਲ
ਗਿਆ ਵਾ।
ਉਹ ਬਿਸਕੁਟ ਨਹੀਂ ਜਾਣੇ ਕੀ ਕਹਿੰਦੇ?
ਘੁਮਾ ਦੇ ਘੁਮਾ ਦੇ ਬਿਸਕੁਟ ਕੈਂਸਲ ਹੋ
Austrliya ਕੈਂਸਲ ਆ
ਤੇ ਬਿਸਕੁਟ ਸਨੋਵਰ ਨੇ ਵੀ ਨਹੀਂ ਖਾਣੇ ਡਾਈਟ ਤੇ ਆ ਸਨੋਵਰ।
ਤਾਂ ਹੀ ਮੈਂ ਦੱਸਤਾ ਫਿਰ
ਸਨੋਵਰ ਬਿਸਕੁਟ ਡਾਈਟ ਤੇ ਆ।
ਬਿੱਲੀਆਂ ਨੂੰ ਤਾਂ ਪਹਿਲਾਂ ਮੁਸ਼ਕ ਆ ਜਾਂਦਾ ਵੀ ਕਿੱਥੇ ਕੋਈ ਚੀਜ਼ ਹੈਗੀ ਤੇ
ਆ ਬਿੱਲੀ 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 ਆ ਗਈ ਬਿੱਲੀ
ਮੈਂ
ਕਿੱਥੇ ਨਹੀਂ ਹੈਗੀ।
ਵੀਰੇ ਫਿਰ ਬੰਦ ਕਰਕੇ ਵੇਖੋ ਕਿੰਨਾ
ਦੱਸ ਵੀ ਬਿਸਕੁਟ ਜਾਣੇ ਨਹੀਂਗੇ
ਇਹ ਵੇਟ ਕਰ ਦਈਏ ਇੱਕ ਵਾਰੀ।
ਵੇਖੋ ਕਿੰਨਾ।
ਨਹੀਂ ਬਿੱਲੀਆਂ ਨੂੰ ਤਾਂ ਪਹਿਲਾਂ ਮੁਸ਼ਕ ਆ ਜਾਂਦਾ ਵਾ।
ਬਸ ਬਸ ਬਸ
ਮੰਮੀ ਸਨੋਵਰ ਨਹੀਂ ਖਾ ਸਕਦਾ ਡਾਈਟ ਤੇ ਆ।
ਮੈਂ ਸੋਚਦਾ ਕੈਨੇਡਾ ਜਾ ਸਕਦਾ ਆਸਟ੍ਰੇਲੀਆ ਨਹੀਂ ਜਾਣੇ ਬਿਸਕੁਟ ਮੈਂ ਗੇੜਾ ਲਾ ਕੇ ਮੈਨੂੰ ਪਤਾ ਵਾ
ਸਨੋਵਰ 5000 ਰੁਪਇਆ ਡਾਈਟ ਤੇ ਹੀ ਭਰਨ ਦਿਆ ਵਿਚਾਰਾ।
10000
10000 ਭਰਨ ਦਿਆ। ਜਿੰਮ ਲਾਉਂਦਾ ਵਿਚਾਰਾ।
ਅੱਗੇ ਲਿੱਸਾ ਨਹੀਂ ਹੋਇਆ ਕਿੰਨਾ ਪੈ
ਮੈਂ ਪੈ ਗਿਆ ਫਰਕ
ਲਿੱਸਾ ਬਾਹਲਾ ਹੋ ਗਿਆ।
ਗਿਆ ਬਾਅਦ ਦੱਸ ਕੋਚ ਸਾਹਿਬ ਆਪਣੇ ਕੀ ਕਹਿੰਦਾ ਕੋਚ ਆਪਣਾ ਪਰਸਨਲ ਟ੍ਰੇਨਿੰਗ ਲੈ ਤੇ ਇਹੀ ਫਾਇਦਾ ਹੁੰਦਾ।
ਪੈ ਗਿਆ ਪੈ ਗਿਆ ਫਰਕ ਮੈਂ ਕਿਹਾ ਕਹਿੰਦਾ ਕਹਿੰਦਾ ਬਹੁਤ ਜ਼ਿਆਦਾ ਫਰਕ ਪੈ ਗਿਆ
ਵਰਕਆਊਟ ਕਿਹਦਾ ਤੇਜ਼
ਵਰਕਆਊਟ ਦਾ ਤੇ ਆਇਆ ਇਹਨੂੰ ਦੱਸ।
ਮੈਨੂੰ ਚੱਕਰ ਬਹੁਤ ਆਈ
ਉਹਨੇ ਵਰਕਆਊਟ ਕਰਤਾ ਪਾਸ। ਉਹ ਜਿਹੜਾ ਉਹ ਫਲੇਵਰ ਸੀ ਉਹ ਵਾਲਾ ਉਹ ਕੈਂਸਲ ਕਰਤਾ ਉਹਨੇ ਵੀ ਉਹਨੇ ਵੀ ਕਰਤਾ ਹੈ ਆਪਣੇ ਕੋਚ ਨੇ ਵੀ ਕਹਿੰਦਾ ਸਹੀ ਨਹੀਂ।
ਉਹ ਕੈਂਸਲ ਕਰਦਾ ਫਿਰ ਕਹਿੰਦੇ ਨੇ ਬਹੁਤ ਡਰ ਆ ਕਰੋ ਯਾਰ
ਆ ਲਈ ਤੁਸੀਂ ਆਹ ਕਰ ਲਈ ਨਾ ਵਧੀਆ। ਬੈਂਕਾਂ 'ਚ ਰੀਟਾ ਪਾਉਂਦੇ ਐ ਸੁੱਟਦੇ ਔਰ ਐ ਮਾਰਦੇ ਚੱਕ ਚੱਕ।
ਚੱਲ ਚੱਲ ਆ ਪੈਰ ਚੁੱਕ ਤੇ ਵਜਨ ਕਰ
ਅੱਛਾ ਤੈਨੂੰ ਬਾ ਤੈਨੂੰ ਐਕਸਪੀਰੀਅੰਸ ਆ ਵੀਰੇ।
ਆ ਵੇਟ ਕਰਾ ਵੀ ਕਰਾ ਤੂੰ
ਤੂੰ ਦੋ ਵਾਰੀ ਕੈਨੇਡਾ ਜਾਇਆ ਇੱਕ ਵਾਰੀ ਅਮਰੀਕਾ ਜਾਇਆ ਤੈਨੂੰ ਐਕਸਪੀਰੀਅੰਸ ਆ।
ਵਜਨ ਕਰ
ਤਾਂ ਹੀ ਕਿਹਾ ਮੈਨੂੰ ਪਤਾ ਵਾ ਆਸਟ੍ਰੇਲੀਆ ਬਿਸਕੁਟ ਨਹੀਂ ਜਾਣ ਦਿੰਦੇ ਗੇ।
ਅੱਛਾ ਸਾਨੂੰ ਪਤਾ ਹੀ ਨਹੀਂ ਸੀ ਇਹ ਚੀਜ਼ ਦਾ।
ਚਲੋ ਚੱਕ ਚਲੋ ਹਾਂ ਚੱਕ
ਸੈਂਟਰ ਚ ਫੜਾ
ਔਰ ਹੌਲਾ ਹੀ ਜਮਾਂ ਹੀ।
ਉਹ ਉੱਤੇ ਵੇਟ ਵੇਖ।
15 70
ਘੁਮਾ ਪੂਰੇ 5 ਕਿਲੋ ਪੈਣਾ ਹੋ ਗਿਆ।
ਬਾਬਾ ਹੀ ਹੋ ਗਿਆ।
ਵਿੱਚ ਤਾਂ ਬਹੁਤ ਜਾ ਸਕਦਾ। 23 ਕਿਲੋ ਕਰੋ।
ਇਹਨੂੰ ਐਂਡ ਤੇ ਬੈਕ ਕਰਦੇ ਆ।
ਇਹਨੂੰ ਬਾਅਦ ਚ ਦੇਖਦੇ ਆ ਚੋਇਸ ਇਹਦੀ ਕੀ ਆ।
ਮੋਟੇ ਇਹਨੂੰ ਬੈਕ ਕਰ ਓਏ। ਆ ਬੰਦ ਕਰ। ਬਾਕੀ ਓਕੇ ਆ।
ਬਸ ਥੱਲੇ ਥੱਲੇ ਤੁਰੀ ਜਾ ਥੱਲੇ ਥੱਲੇ ਬਹਿ ਜਾ
Austrliya ਵਾਲੇ ਕਹਿੰਦੇ ਹੋ ਚੁੱਕੇ ਨੇ।
ਗੁੱਗ ਹਰਲੀਨ ਨੂੰ ਕਿੰਨਾ ਚਾਅ ਨਾ ਪੈਕਿੰਗ ਦਾ। ਇਹਨੇ ਸਾਰੀ ਪੈਕਿੰਗ ਇਹਨੇ ਕੱਲੀ ਨੇ ਕਰਾਈ ਆ।
ਇਹ ਹਾਲੀ ਨਾ ਤਾਂ ਨੂੰ ਤੁਰੀ ਜਾ।
ਹਰ ਇੱਕ ਇੱਕ ਚੀਜ਼ ਉਹਨਾਂ ਦੀ ਆਪ ਨੂੰ ਲੱਭਦੀ ਨਹੀਂ ਉਹਨਾਂ ਨੂੰ। ਇਹਨੇ ਕੱਲੀ ਕੱਲੀ ਚੀਜ਼ ਲੱਭ ਕੇ ਲਿਆਂਦੀ।
ਹਾਂਜੀ। 70 ਵਾ ਹੋਰ ਨਹੀਂ ਕਰਨਾ 70 ਹੀ ਕਰਨਾ
ਆਹ ਗਲਤ ਹੋ ਗਿਆ।
ਬਸ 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 ਬਸ।
ਹੀ
ਛੱਡ ਦੇ
ਨਹੀਂ ਅਜੇ ਨਾ ਕਰੀਂ ਦੱਸਦਾ ਤੈਨੂੰ ਮੈਂ। ਦੱਸਦਾ ਤੈਨੂੰ ਮੈਂ। 70000 ਆ ਗਿਆ ਨਾ ਮੈਂ ਡਨ ਆ ਬਾ ਮੈਂ ਦੱਸਦਾ।
ਭਰਾ ਜੀ ਤੂੰ ਡਾਈਟ ਤੇ ਆ ਇਹਦੇ ਦੁਆਲੇ ਨਾ ਹੋ ਜਾ।
ਇਹ ਦੇਸੀ ਘਿਓ ਤੇ ਆ ਭੈਣ ਜੀ।
ਹਾਂ ਤੇ ਫਿਰ ਵੀ ਡਾਈਟ ਤੇ ਆ ਤੂੰ।
ਦੇਸੀ ਘਿਓ ਢਿੱਡ ਨਹੀਂ ਵਧਾਉਂਦਾ।
ਅੱਛਾ ਤੇ ਆਟਾ ਤਾਂ ਵਧਾਉਂਦਾ ਹੀ ਆ।
ਅਗਲਾ ਪ੍ਰੈਸ ਲੱਗ ਗਿਆ। ਪ੍ਰੈਸ ਲੱਗ ਗਈ।
ਐ ਕਿਵੇਂ?
ਹਾਂਜੀ ਮਾਮਾ ਜੀ।
ਕਿੱਥੇ ਚੱਲਾਂ?
ਜੇ ਪਾਉਣੇ ਦਾ ਮੁੱਲ ਫਿਰ ਮੈਂ ਕੋਈ ਲਿਫਾਫੇ ਚ ਪਾ ਦੇ।
ਹਾਂਜੀ 70 ਆ ਗਿਆ ਵਾ।
ਇਹ ਚ ਪੈ ਜਾਣਗੇ। ਆਹ ਪੀਪਾ ਦਾ ਕੈਂਸਲ ਕਰ
ਬਸ ਡਨ ਆ ਕੋਈ ਨਾ ਬਾਅਦ ਚ ਵੇਖ
ਨਹੀਂ ਰਹਿਣ ਦੋ। ਕੀ ਫ਼ਰਕ ਪੈਣਾ ਐਵੇਂ ਇਹਨਾਂ ਦਾ ਤੇਤੀ ਖਿਲਾ ਲਿਆ ਫਿਰ ਕੀ ਫਾਇਦਾ।
70000 ਆ ਗਿਆ ਵਾਪਸ।
ਆਪਾਂ ਖਿਲਾ ਸਕਦੇ ਆ ਟੱਕੀ ਹੈ ਨਾ।
ਕਿਹੜਾ?
ਉਹ ਬੈ।
ਖੜ ਜਾ ਫਿਰ ਤੂੰ 2 ਮਹੀਨਿਆਂ ਬਾਅਦ ਹੀ ਮੱਝਾਂ ਕੇ ਖਲੋਣਾ ਆਣ ਕੇ।
ਤੇ ਫਿਰ ਦੋ ਮਹੀਨਿਆਂ ਬਾਅਦ ਹੀ ਆਉਣਾ
ਤੂੰ ਮਿਸ ਕਰਨੀਆਂ ਇਹ ਚੀਜ਼ਾਂ ਮੈਂ ਤੈਨੂੰ ਦੱਸੀ ਜਾਨਾ।
ਮੈਂ ਨਹੀਂ ਮਿਸ ਕਰਦੀ।
ਨਾ।
ਤੁਸੀਂ ਕਰਨਾ ਵਾ। ਤੁਸੀਂ ਦੋਵੇਂ ਟਾਈਮ ਰੋਣਾ ਕਰਨਾ ਵਾ ਵੀ ਅੱਜ ਮੱਝਾਂ ਅੱਗੇ ਨੀ ਕੋਈ ਆਇਆ ਅੱਜ ਖਲੋਤਾ ਨਹੀਂ ਹਾਂ ਤੁਸੀਂ ਰੋਇਆ ਕਰਨਾ ਵੇਖੀ।
ਮਾਦੇ ਤੇਰੇ ਨਾਲ ਉੱਥੇ ਲੜਨ ਨੂੰ ਨਹੀਂ ਕੋਈ ਹੋਇਆ ਕਰਨਾ। ਉੱਥੇ ਲੜਨ ਨੂੰ ਤੇਰੇ ਕੋਲ ਇੱਕ ਜਣਾ ਹੀ ਆ ਇੱਥੇ ਤੇਰੇ ਕੋਲ ਚਾਰ ਚਾਰ ਪੰਜ ਪੰਜ ਜਣੇ ਲੜਨ ਵਾਲੇ ਰੁੱਸਣ ਵਾਲੇ।
ਕੋਈ ਨਹੀਂ ਲੜਨ ਨੂੰ ਮੇਰੇ ਕੋਲ ਵਾਧੂ ਆ ਲੜਨ ਨੂੰ ਮੇਰੇ ਕੋਲ ਵਾਧੂ ਆ ਤੁਸੀਂ ਆਪ ਦੀ ਖੈਰ ਕਰੋ ਮੇਰੀ ਨਾ ਕਰੋ ਤੁਸੀਂ।
ਉੱਥੇ ਰੁੱਸਣ ਲਈ ਇੱਕ ਜਣਾ ਹੀ ਆ ਇੱਥੇ ਰੁੱਸਣ ਲਈ ਤੇਰੇ ਕੋਲ ਘੱਟੋ ਘੱਟ ਪੰਜ ਛੇ ਜਣੇ ਆ।
ਹਾਂ।
ਅੱਜ ਉਹਦੇ ਨਾਲ ਅੱਜ ਤੇਰਾ ਹਫਤਾ ਲੰਘ ਜਾਂਦਾ ਸਾਡੇ ਨਾਲ ਰੁੱਸ ਰੁੱਸ ਕੇ।
ਕੋਈ ਨਹੀਂ ਤੁਸੀਂ ਆਪ ਦਾ ਖੈ- ਫਿਕਰ ਕਰੋ ਮੇਰਾ ਨਾ ਫਿਕਰ ਕਰੋ ਕੋਈ।
ਹਾਂ। ਸਾਡਾ ਕੀ ਅਸੀਂ ਤਾਂ ਚੋ ਹੀ ਲੈਣੀਆਂ ਧਾਰਾਂ ਹੀ ਕੱਢਣੀਆਂ ਕੱਢ ਲਿਆ ਕਰਨੀਆਂ।
ਤੇ ਕੋਈ ਨੀ ਉਹ ਤਾਂ ਮੈਂ ਵੇਖਿਆ ਕਰਨਾ ਲੜ ਲੜਾ ਕੇ ਕੱਢਦੇ ਕਿ ਕੀ ਕਰਦੇ।
ਕੋਈ ਨਹੀਂ ਵੇਖਿਆ ਕਰੀਂ ਫਿਰ ਕੈਮਰੇ ਚਲਾ ਚਲਾ ਕੇ।
ਦੂਜੇ ਤੀਜੇ ਨੂੰ ਕਿਹਾ ਕਰਨਾ ਮੇਰਾ ਨੀ ਉਹਦੇ ਮਾਂ ਮੱਝ ਅੱਗੇ ਖਲੋਤਾ ਦੂਜੇ ਨੇ ਕਹਿਣਾ ਮੈਨੂੰ ਟੀਕਾ ਨੀ ਲਾਇਆ ਆਹਨੂੰ ਹਾਏ ਮੈਨੂੰ ਚਾਹ ਨੀ ਬਣਾ ਕੇ ਲਿਆ ਕੇ ਦਿੱਤੀ ਅੱਜ ਮੈਨੂੰ ਚਾਹ ਨੀ ਜੁੜੀ ਅੱਜ ਮਗਰ ਨਹੀਂ ਆਇਆ ਕੋਈ ਅੱਜ ਉਸ ਮੱਝ ਅੱਗੇ ਨੀ ਖਲੋਤਾ ਅੱਜ ਉਹਦੇ ਅੱਗੇ ਨੀ ਟੀਕਾ ਲਾਇਆ।
ਆਹੀਂ ਤਾਂ ਟਾਈਮ ਨਾਲ ਹੀ ਕੰਮ ਨਿਬੇੜ ਲਿਆ ਕਰਨਾ। ਨਾ ਇਹ ਇਹ ਤਾਂ ਤੇਰਾ ਵਹਿਮ ਆ ਮੰਮੀ ਅਸੀਂ ਤਾਂ ਟਾਈਮ ਨਾਲ ਹੀ ਨਿਬੇੜ ਦਿਆ ਕਰਨਾ ਕੰਮ। ਹਾਂ ਅਸੀਂ ਕੰਮ ਟਾਈਮ ਨਾਲ ਨਿਬੇੜ ਦਿਆ ਕਰਨਾ।
ਪਤਾ ਲੱਗੂਗਾ ਨਾ ਦੋ ਬੰਦੇ ਰਹਿੰਦੇ ਕਿ ਤਿੰਨ ਰਹਿੰਦੇ ਕਿ ਕੀ ਕਰਦੇ ਆ
ਐਡੀ ਨਾ ਟੈਨਸ਼ਨ ਲੈ ਤੂੰ।
ਹਾਂ ਭਾਵੇਂ ਤੁਸੀਂ ਇੱਕ ਨੂੰ ਵੀ ਭਜਾ ਕੇ ਬਹਿ ਜਾਓ।
ਤੂੰ ਸਗੋਂ ਕੈਮਰੇ ਵਾਰ-ਵਾਰ ਖੋਲ੍ਹ ਕੇ ਤੇਰਾ ਧਿਆਨ ਸਾਡੇ 'ਚ ਹੀ ਰਹਿਣਾ ਚੱਤੋ ਪੈਰ। ਹਾਏ ਕੀ ਕਰੀ ਜਾਂਦੇ ਕੀ ਗੱਲਾਂ ਕਰਦੇ ਕਿਵੇਂ ਕਰਦੇ ਪਏ ਕੰਮ ਕੰਮ ਕੀ ਹੋਈ ਜਾਂਦਾ ਕੀ ਨਹੀਂ ਹੋਇਆ ਹਾਂ।
ਕੋਈ ਨੀ ਮੈਂ ਗੱਲਾਂ ਨਹੀਂ ਸੁਣਦੀ ਮਿਸਤਰੀ ਦੀ ਤਾਂ ਖਾਸ ਕਰਕੇ ਗੌਰ ਲਿਆ ਕਰੂਗੀ ਨਾ।
ਹਾਂ।
ਆਹੋ
ਮਿਸਤਰੀ ਹੋਣਾਂ ਨੇ ਕਹਿਣਾ ਇਹਨੇ ਬ- ਬੀਬੀ ਇਹਨਾਂ ਦੀ ਚਲ ਗਈ ਪਰ ਕੈਮਰੇ 'ਚ ਆਵਾਜ਼ਾਂ ਹਲੇ ਵੀ ਆਉਂਦੀਆਂ ਹੀ ਰਹਿੰਦੀਆਂ।
ਮਿਸਤਰੀ ਵੀ ਫਿਰ ਵੇਖੂਗਾ ਨਾ ਠਾਂ ਠਾਂ।
ਹਾਂ। ਕੀ ਕਰਦੇ ਕੀ ਨਹੀਂ ਕਰਦੇ। ਲਓ ਵੀ ਇਸੇ ਦੇ ਨਾਲ ਵਲੌਗ ਹੁੰਦਾ ਹੈ ਅੱਜ ਦਾ ਖਤਮ। ਤੇ ਹੁਣ ਮੰਮੀ ਉਹਨਾਂ ਦੇ ਵੇਲਾ ਹੋ ਗਿਆ ਜਾਣ ਦਾ ਤੇ ਚਲੋ ਹੁਣ ਚੜਾ ਕੇ ਆਈਏ ਸਾਰੇ ਜਣੇ। ਤੇ ਮਿਲਦੇ ਚਲੋ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ ਟਾਟਾ। ਤੇ ਜੇ ਵਲੌਗ ਵਧੀਆ ਲੱਗਿਆ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਤੇ ਇਦਾਂ ਹੀ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੁਹਾਡੇ ਸਬਸਕ੍ਰਾਈਬ ਕਰਨ ਨਾਲ ਚੱਲ ਸਾਨੂੰ ਵੀ ਮੋਟੀਵੇਸ਼ਨ ਮਿਲਦੀ, ਹੋਰ ਨਵੇਂ ਤੋਂ ਨਵੇਂ ਵਲੌਗ ਬਣਾਉਂਦੇ ਅਸੀਂ।